ਅੱਜ ਦੇ ਵਲੌਗ ਵਿੱਚ ਸਾਰਿਆਂ ਦਾ ਸਵਾਗਤ। ਅੱਜ ਆਪਾਂ ਮੈਲਬੌਰਨ ਸਿਟੀ ਦੇ ਫਿਟਰੋਜੀ ਗਾਰਡਨ ਤੇ ਸੰਡੇ ਹਸਪੀਟਲ ਦੇ ਵਿੱਚ ਆਏ ਹਾਂ। ਉੱਥੇ ਆਪਾਂ ਉਹਦੀ ਝਲਕ ਵੇਖਾਂਗੇ ਤੇ ਉਸ ਤੋਂ ਬਾਅਦ ਆਪਾਂ ਮੈਲਬੌਰਨ ਕ੍ਰਿਕਟ ਗਰਾਊਂਡ, ਜਿਹੜਾ ਕਿ ਵਰਲਡ ਦੇ ਵਿੱਚ ਮਸ਼ਹੂਰ ਆ, ਉੱਥੇ ਫੂਟੀ ਨਾਮ ਦੀ ਗੇਮ ਹੋ ਰਹੀ ਹੈ। ਉੱਥੇ ਆਪਾਂ ਗੇਮ ਤੇ ਵੇਖਾਂਗੇ ਸ਼ੌਕੀਨਾਂ ਨੂੰ। ਇਹ ਫੂਟੀ ਗੇਮ ਬਹੁਤ ਮਸ਼ਹੂਰ ਹੈ ਇੱਥੇ। ਇੱਥੇ ਲੋਕ ਇਸ ਗੇਮ ਪਿੱਛੇ ਪਾਗਲ ਹੋ ਜਾਂਦੇ ਆ। ਥੋੜ੍ਹੀ ਜਿਹੀ ਖੇਤਰੀ ਇਹ ਗਾਉਂ ਗੇਮ ਹੈਗੀ ਹੈ। ਵੈਸੇ ਇੱਥੇ ਫੁੱਟਬਾਲ ਅਤੇ ਰਗਬੀ ਵੀ ਹੈਗੇ, ਉਸ ਦੇ ਵਰਗੇ, ਰਗਬੀ ਵਰਗੀ ਥੋੜ੍ਹੀ ਜਿਹੀ ਗੇਮ ਹੈ। ਆਪਾਂ ਅੱਗੇ ਵੇਖਦੇ ਹਾਂ ਜੀ ਬਿਲਡਿੰਗਾਂ। ਲਾਈਟਾਂ ਨੂੰ ਪਾਰ ਕਰਕੇ ਆਪਾਂ ਪਹੁੰਚਾਂਗੇ ਫਿਟਰੋਜੀ ਗਾਰਡਨ ਅਤੇ ਸੰਡੇ ਹਸਪੀਟਲ। ਸਾਹਮਣੇ ਆਪਾਂ ਗੁਰੂ ਘਰ ਚਰਚ ਦੇ ਦਰਸ਼ਨ ਕਰ ਰਹੇ ਹਾਂ। ਇਹ ਸਾਹਮਣੇ ਇਹਦੇ ਗਾਰਡਨ ਹੈ, ਫਿਟਰੋਜੀ ਗਾਰਡਨ, ਜਿਹੜਾ ਕਿ ਇਸ ਦੇ ਦੁਆਲੇ ਹੋਰ ਵੀ ਕਈ ਚਰਚਾਂ ਹੈਗੀਆਂ ਹੈਗੀਆਂ। ਵੇਖੋ ਜੀ, ਸਾਹਮਣੇ ਪੁਰਾਣੇ ਤੇ ਉੱਚੇ ਦਰਖਤ ਹੈ ਇੱਥੇ ਇਸ ਗਾਰਡਨ ਦੇ ਵਿੱਚ। ਵੇਖੋ ਜੀ, ਬਹੁਤ ਪੁਰਾਣੇ ਤੇ ਬਹੁਤ ਵੱਡੇ ਉੱਚੇ ਲੰਮੇ ਦਰਖਤ ਹੈ। ਵੇਖੋ ਜੀ ਇੱਥੇ ਬਿਊਟੀ, ਬਹੁਤ ਮਸ਼ਹੂਰ ਗਾਰਡਨ ਹੈ ਇਹ। ਲਓ ਜੀ, ਵਿੱਚੇ ਪਾਰਕਿੰਗ। ਲਓ ਵੇਖੋ ਜੀ, ਫੁੱਲ, ਫੁੱਲਾਂ ਦੀ ਸਜਾਵਟ ਕੀਤੀ ਹੋਈ ਹੈ। ਕਾਫੀ ਰੰਗਦਾਰ ਫੁੱਲ ਆਏ ਇੱਥੇ। ਲੋਕ ਇੱਥੇ ਵਿਆਹ ਸ਼ਾਦੀਆਂ ਵੀ ਕਰਦੇ ਆ ਤੇ ਫੋਟੋਗ੍ਰਾਫੀ ਵਗੈਰਾ ਕਾਫੀ ਇੱਥੇ ਚੱਲਦੀ ਰਹਿੰਦੀ ਹੈ। ਆਪਾਂ ਵੇਖਦੇ ਹਾਂ ਸਾਹਮਣੇ। ਲਓ ਜੀ, ਵੇਖੋ ਜੀ, ਕਿੰਨੇ ਲੋਕ ਫੋਟੋਗ੍ਰਾਫੀ 'ਚ ਮਸ਼ਰੂਫ ਹੈ। ਰੰਗਦਾਰ ਫੁੱਲ ਬੂਟਾ ਸਿੰਘ ਲੈਂਦਾ ਨਜ਼ਾਰੇ, ਫੁੱਲਾਂ ਨੂੰ ਵੇਂਹਦਾ, ਨਿਹਾਰਦਾ। ਲਓ ਵੇਖੋ ਜੀ, ਫੇਰ ਕੁੜੀਆਂ ਮੁੰਡੇ ਇੱਥੇ ਵੇਖੋ ਰੰਗਦਾਰ ਫੁੱਲਾਂ ਦੇ ਵਿਚਕਾਰ ਬੈਠ ਕੇ ਆਪਦਾ ਇੰਜੋਏ ਕਰ ਰਹੇ। ਸਾਹਮਣੇ ਹੈਗਾ ਫਿਟਰੋਜ਼ੀ ਗਾਰਡਨ ਹਸਪੀਟਲ ਸੰਡੇ। ਇੱਥੇ ਅਠਾਰਾਂ ਸੌ ਤਿਹੱਤਰ ਤੋਂ ਉੱਨੀ ਸੌ ਵੀਹ ਤੱਕ ਇਸ ਗਾਰਡਨ ਦੇ ਵਿੱਚ ਕੈਂਪ ਲੱਗਦੇ ਹੁੰਦੇ ਸੀ, ਹਸਪਤਾਲ ਲੱਗਦਾ ਹੁੰਦਾ ਸੀ ਖੁੱਲ੍ਹਾ। ਲੈ ਉਹਦੇ ਬਾਰੇ ਲਿਖਿਆ ਜੀ, ਤੁਸੀਂ ਜ਼ੂਮ ਕਰਕੇ ਹੋਰ ਵੀ ਪੜ੍ਹ ਸਕਦੇ ਆ। ਉਸ ਤੋਂ ਉੱਨੀ ਤੋਂ ਬਾਅਦ ਇਹ ਇਹਦਾ ਟਰੈਂਡ ਬਦਲ ਗਿਆ ਅਤੇ ਇੱਥੇ ਵਿਆਹ ਸ਼ਾਦੀਆਂ, ਫੋਟੋਗ੍ਰਾਫੀ ਅਤੇ ਹੋਰ ਲੋਕ ਆਉਣ ਲੱਗ ਪਏ। ਇਹ ਪਹਿਲਾਂ ਬਾਰੇ ਉਹਦੇ ਬਾਰੇ ਤੁਹਾਨੂੰ ਲਿਖਿਆ, ਉੱਨੀ ਸੌ ਵੀਹ ਤੋਂ ਪਹਿਲਾਂ ਇੱਥੇ।
ਆਹ ਕਿਹੜਾ ਪੰਛੀ ਹੈ? ਪੋਸਮ।
ਪੋਸਮ ਹੈ।
ਇਹ ਕੀ ਹੁੰਦਾ ਪੋਸਮ? ਬਿੱਲੀ ਜੀ ਹੈ ਨਾ?
ਪੋਸਮ ਜਿਵੇਂ ਨਿਉਲਾ ਹੁੰਦਾ ਨਾ ਆਪਣੇ, ਉਦਾਂ ਦਾ ਹੁੰਦਾ, ਪਰ ਇਹ ਵੱਡਾ ਹੁੰਦਾ ਥੋੜਾ ਜਿਹਾ।
ਹਾਂ, ਨਿਉਲਾ ਤੋਂ ਤਾਂ ਵੱਖਰਾ ਹੈ ਯਾਰ।
ਨਹੀਂ ਨਹੀਂ, ਨਿਉਲਾ ਤਾਂ ਛੋਟੀ ਜਿਹੀ ਹੁੰਦਾ ਨਾ।
ਦੇਖੋ ਜੀ, ਲਓ ਜੀ, ਆਪਾਂ ਆ ਗਏ M C G stadium, Melbourne cricket stadium ਆ ਗਏ ਆਪਾਂ, ਜਿਹੜਾ ਕਿ ਦੁਨੀਆ ਦਾ ਪਹਿਲੇ ਨੰਬਰ ਦਾ ਸਟੇਡੀਅਮ ਹੈਗਾ। ਲੈ ਵੇਖੋ ਜੀ, ਅੰਗਰੇਜ਼ ਹੀ ਅੰਗਰੇਜ਼ ਆ। ਇੱਥੇ ਫੂਟੀ ਦੇ ਮੈਚ ਹੋ ਰਹੇ ਆ ਬ੍ਰਿਸਬਨ ਤੇ ਜਲੌਂਗ ਦੇ। ਲਓ ਵੇਖੋ ਜੀ, ਪਹਿਲਾਂ ਹੀ ਕਿੰਨੇ ਵਜੇ ਹੋਣੇ ਆ?
ਸਾਢੇ ਸੱਤ ਵਜੇ ਸ਼ੁਰੂ ਹੋਣਾ।
ਸਾਢੇ ਸੱਤ ਵਜੇ ਹੋਣੇ। ਤਾਂ ਵੇਖੋ ਜੀ, ਲਾਈਨਾਂ ਵੱਜ ਗਈਆਂ, ਲੱਗ ਗਈਆਂ। ਕਿੰਨਾ ਟਾਈਮ ਹੋ ਗਿਆ ਹੁਣ? ਦੋ ਵਜੇ ਆ ਤੇ ਪੰਜ ਛੇ ਘੰਟੇ ਪਹਿਲਾਂ ਹੀ ਲਾਈਨਾਂ ਲੱਗੀਆਂ। ਵੇਖੋ ਨਰੇ ਅੰਗਰੇਜ਼ ਵਿਖਾਉਣੇ ਤੁਹਾਨੂੰ, ਜ਼ੂਮ ਵੀ ਕਰਾਂਗੇ ਆਪਾਂ। ਇਹ ਸਟੇਡੀਅਮ ਹੈ, ਵੇਖੋ ਦੁਨੀਆ ਕਿਵੇਂ ਆ ਰਹੀ ਪਿੱਛੋਂ, ਲਾਈਨਾਂ ਬੰਨ੍ਹ ਕੇ ਆ ਰਹੇ। ਆਪਾਂ ਨੇ ਆਪਣੇ ਪੰਜਾਬੀ ਵੀ ਬੜੇ ਮੇਲੇ ਵੇਂਹਦੇ ਆ, ਬੜੇ ਮੈਚ ਵੇਂਹਦੇ ਆ। ਆ ਜਾ ਨੇੜੇ ਆ ਜਾਗਾ ਬੰਨਣ ਕਿੱਧਰ ਆਉਣਾ ਇੱਥੇ? ਫੋਟੋ ਇੱਕ ਵਾਰੀ ਕਰ ਲਈਏ ਜ਼ੂਮ। ਲਾ ਜ਼ੂਮ ਕਰਕੇ ਵੇਖੋ ਜੀ ਦੁਨੀਆ ਤੁਰੀ ਫਿਰਦੀ ਕਿਵੇਂ। ਲਾ ਅੱਗੇ ਚੱਲਦੇ ਹਾਂ ਆਪਾਂ ਜਿੱਥੇ ਲਾਈਨਾਂ ਲਾਈ ਬੈਠੇ ਪੂਰੀਆਂ ਹੈ। ਐਮ ਸੀ ਸਟੇਡੀਅਮ, ਐਮ ਸੀ ਜੀ, ਵੇਖੋ ਤੁਰੀ ਆਉਂਦੀ ਦੁਨੀਆ। ਇਹ ਸਾਹਿਬ ਇੱਥੋਂ ਵੀ ਜਾਣਾ ਆਪਾਂ। ਉਹ ਲਾਈਨਾਂ ਆ ਲਾਈਨਾਂ ਆਹ ਲੱਗੀਆਂ ਕਿ ਪਰਾਂ ਲੱਗੀਆਂ? ਉਹ ਪਰਾਂ, ਉਹ ਪਰਾਂ ਲੱਗੀਆਂ ਲਾਈਨਾਂ, ਹੈ ਨਾ?
ਹੈਂ, ਇਹ ਸਾਰੇ ਉੱਥੇ ਹੀ ਚੱਲੇ ਆ ਨਾ, ਇਕੱਠੇ ਹੋ ਗਏ, ਉੱਥੇ ਗੇਟ ਤੋਂ ਐਂਟਰੀ ਹੋਣੀ ਹੈ।
ਅੱਛਾ ਅੱਛਾ, ਇਹ ਲਾਈਨਾਂ ਬੰਨ੍ਹ ਕੇ ਤੁਰੇ ਫਿਰਦੇ ਵੇਖੋ।
ਜਿਹੜੇ ਉਹ ਉਹਨਾਂ ਨੇ ਰਾਹ ਬਣਾਏ ਆ ਨਾ।
ਹਾਂ,
ਹੁਣ ਬੰਦ ਕਰ ਦੇ,
ਨਹੀਂ ਨਹੀਂ, ਕੁਛ ਨਹੀਂ ਹੁੰਦਾ ਭੈਣ, ਕੋਈ ਨਾ ਕੋਈ ਨਹੀਂ ਹੁੰਦਾ।
ਲੋਕਾਂ ਦੀ ਵੀਡੀਓ ਨਹੀਂ ਬਣਾਉਣੀ।
ਇਹ ਕਿਹੜਾ ਕੋਈ ਛੇ ਖਿੱਚਾਂਗੇ ਆਪਾਂ ਨੂੰ ਕੋਈ ਨਹੀਂ, ਜਦੋਂ ਇਤਰਾਜ਼ ਕਰੂ ਕੱਟ ਦਿਆਂਗੇ। ਆ ਜਾ, ਹੈਨਾ? ਨਹੀਂ ਨਹੀਂ, ਇੱਥੇ ਜੇ ਤੇ ਬਣਾਉਣੀ ਆਪਾਂ, ਉੱਥੋਂ ਲੈ ਕੇ ਸ਼ਾਟ ਲੈ ਕੇ ਬੰਦ ਕਰਾਂਗੇ, ਪੂਰਾ ਵੇਖਾਂਗੇ ਅੱਜ ਮੈਚ ਅੰਗਰੇਜ਼। ਐ ਨਹੀਂ ਕੰਮ, ਕੁਛ ਨਹੀਂ ਕਹਿੰਦੇ ਇਹ। ਉਹ ਤਾਂ ਕੱਲੀਆਂ ਕੁੜੀਆਂ ਕਤਰੇ ਹੋਣ ਨਾ, ਉਹਨਾਂ ਦਾ ਹੁੰਦਾ। ਫੇਰ ਬੁੜੇ ਹੈਗੇ ਇਹ ਜਮਾਂ ਝੀਫ ਹੈ ਬਈ, ਸਮਾਂ ਝੀਫ ਬੁੜੇ ਦਾ ਹੈ।
ਉਹ ਸਾਹਮਣੇ ਕੀ ਹੈ? ਉੱਥੇ ਜਾਣਾ ਇਹਨਾਂ ਨੇ। ਉਹਨੂੰ ਜ਼ੂਮ ਕਰਕੇ, ਉਹਨੂੰ ਜ਼ੂਮ
ਉਹ ਉੱਥੋਂ ਗੇਟ ਆ ਨਾ, ਅਜੇ ਗੇਟ ਖੁੱਲਿਆ ਨਹੀਂਗਾ,
ਉੱਥੇ ਜ਼ੂਮ ਕਰਕੇ ਬਣੇ ਆਪਾਂ ਅੱਗੇ ਗੇਟ ਤੋਂ।
ਅਜੇ ਗੇਟ ਨਹੀਂ ਨਾ ਖੁੱਲਿਆ ਅਜੇ।
ਹਾਂ,
ਇਹ ਇਹ ਹੁਣ ਕੱਲਾ ਗੇਟ ਪਹਿਲਾਂ ਖੁੱਲਣਾ, ਬਾਕੀ ਸਾਰੇ ਇਹਦੇ ਗੇਟ ਆਸ ਚਾਰ ਚੁਫੇਰੇ ਆ, ਉਹ ਹਜੇ ਠਹਿਰ ਕੇ ਖੁੱਲਣਗੇ। ਉਹ ਮਤਲਬ ਤਿੰਨ ਸਾਢੇ ਤਿੰਨ ਚਾਰ ਵਜੇ।
ਅੱਛਾ, ਵੇਖੋ ਜੀ ਲਾਈਨਾਂ ਲੱਗੀਆਂ ਉਹ ਪਿੱਛੋਂ।
ਇਹ ਇਕੱਲੇ ਐਮ ਸੀ ਜੀ ਮੈਂਬਰ ਦਾ ਗੇਟ ਖੁੱਲਿਆ ਹੈਗਾ।
ਅੱਛਾ, ਐਮ ਸੀ ਜੀ ਦੇ ਜਿਹੜੇ ਮੈਂਬਰ ਆ ਉਹ ਪਹਿਲਾਂ ਉਹਨਾਂ ਵਾਸਤੇ ਪਹਿਲਾਂ ਗੇਟ ਖੁੱਲ੍ਹਦਾ ਹੈ, ਬਾਅਦ ਚ ਟਿਕਟਾਂ ਵਾਲਿਆਂ ਵਾਸਤੇ ਬਾਅਦ ਚ ਖੁੱਲੂ, ਹੈ ਨਾ?
ਉਹ ਲੇਟ ਖੁੱਲ੍ਹਦੇ ਆ ਗੇਟ, ਸਾਰੇ ਪਾਸੇ ਲੇਟ ਨਾ।
ਉੱਥੇ ਵੀ ਲੋਕ ਆਏ ਹੀ ਹੈ।
ਉਦੋਂ ਆਈ ਆ ਆਈ ਰਸ਼ ਹੋਣਾ, ਲੱਖ ਬੰਦਾ ਹੋਊਗਾ ਇੱਥੇ ਘੱਟੋ ਘੱਟ।
ਅੱਛਾ ਜੀ, ਇੱਕ ਲੱਖ ਬੰਦਾ ਇੱਥੇ ਹੋਊਗਾ। ਇੱਕ ਜ਼ੂਮ ਰਹਿ ਗਿਆ ਸੀ, ਆਪਾਂ ਉਹ ਉੱਥੇ ਜ਼ੂਮ ਕਰਨਾ, ਜ਼ੂਮ ਕੱਟਣਾ ਭੁੱਲ ਜਾਈਦਾ। ਲਓ ਵੇਖੋ ਜੀ, ਚੱਲ ਵੀ ਅੱਗੇ ਚੱਲੀਏ ਹੁਣ। ਤੂੰ ਤਾਂ ਆਇਆ ਡਰਦਾ ਹੀ ਨਹੀਂ ਆ। ਅਸੀਂ ਨਹੀਂ ਡਰਦੇ, ਇੱਥੇ ਫੋਟੋ ਧੱਕੇ ਨਾਲ ਖਿੱਚਾਂਗੇ, ਲੜਾਂਗੇ ਵੀ ਆਪਾਂ ਤਾਂ। ਬੂਟਾ ਸਿੰਘ ਕਹਿੰਦਾ ਸੀ ਵੀ ਇੱਥੇ ਇਹਨਾਂ ਦੀ ਫੋਟੋ ਬਾਹਲੀ ਨਾ ਖਿੱਚੋ, ਇਹ ਇਤਰਾਜ਼ ਕਰਦੇ ਆ, ਇਤਰਾਜ਼ ਨਹੀਂ ਬੁਰਾ ਮਨਾਉਂਦੇ ਆ ਵੀ ਫੋਟੋ ਇਹਦੇ। ਆਪਣੇ ਬੰਦੇ ਜਿਹੜੇ ਹੈਗੇ ਉਹ ਫੋਟੋ ਬੜੇ ਚਾਵਾਂ ਨਾਲ ਲਾਉਂਦੇ ਆ। ਇੱਥੇ ਥੋੜ੍ਹਾ ਜਿਹਾ ਵੇਖ ਕੇ ਕਈ ਵਾਰੀ ਪੁੱਛ ਪੁਛਾ ਕੇ ਵੀਡੀਓ ਬਣਾਉਣੀ ਪੈਂਦੀ ਹੈ। ਲਓ ਫਿਰ ਵੀ ਆਪਾਂ ਵੀਡੀਓ ਬਣਾ ਰਹੇ ਹਾਂ, ਕੋਈ ਚੱਕਰ ਨਹੀਂ ਐਡਾ। ਲਓ ਜੀ, ਵੇਖਦੇ ਅੱਗੇ ਆਪਾਂ।
ਜੀ ਨੇ
ਅੱਛਾ, ਇੱਧਰ ਹੈ
ਹਾਂ ਆ ਡੈਨਿਸ ਲੀਲੀ ਤੇ ਫੋਟੋ ਬਣੀ ਹੈ, ਬੁੱਤ ਬਣਿਆ ਇੱਕ
ਕਿਹਦੀ? ਡੈਨਿਸ ਲਿਲੀ
ਡੈਨਿਸ ਲੀਲੀ, ਫਾਸਟ ਬੋਲਰ ਸੀ, ਬਹੁਤ ਤਕੜਾ ਹੈ।
ਇਹ ਹੈ, ਪੁਰਾਣਾ ਸੀ ਹੈ। ਲਓ ਜੀ, ਡੈਨਿਸ ਲਿਲੀ ਫਾਸਟ ਬੋਲਰ ਹੋਇਆ ਜੀ ਆਸਟ੍ਰੇਲੀਆ ਦਾ ਇਹ। ਦੇਖੋ ਕਿਵੇਂ ਸੱਟਦਾ ਗੇਂਦਾਂ, ਮਾਰਦਾ ਪੂਰਾ ਜ਼ੋਰ ਹੈ। ਡੈਨਿਸ ਲਿਲੀ ਯਾਰ ਸੁਣਿਆ ਤਾਂ ਨਹੀਂ, ਇਹ ਪੁਰਾਣਾ ਵਾਲਾ, ਇੰਨਾ ਕਿੰਨਾ ਕੁ ਪੁਰਾਣਾ? ਅੱਛਾ, ਆਪਦੇ ਆਪ ਆਵੇ ਕਰਨ ਲੱਗ ਗਿਆ ਹੇਰਾ ਫੇਰੀ ਜੀ।
ਆ ਵੀ ਪੁਰਾਣਾ ਪਲੇਅਰ।
ਹੈਂ, ਕਿਹੜਾ ਹੈ? ਲਓ ਜੀ, ਇਹ ਵੀ ਖਿਡਾਰੀ ਬੈਟਸਮੈਨ ਦੀ ਫੋਟੋ ਲਾਈ ਹੈ ਅੰਗਰੇਜ਼ਾਂ ਦੀ। ਇਹਨਾਂ ਦੀ ਲੈਣੇ ਫੋਟੋ ਆਪਾਂ ਬੈਠਿਆਂ ਦੀ, ਹੈਨਾ?
ਹੂੰ
ਇਹਨੂੰ ਤੂੰ ਨਹੀਂ ਆਖ ਡਰਦਾ ਗਾ ਇੱਥੇ, ਹੈ ਨਾ? ਇੱਥੇ ਕਰਦੇ ਆ ਦੂਜੇ ਇਤਰਾਜ਼ ਕਰਦੇ ਕਈ,
ਕੋਈ ਆਇਆ ਤਾਂ ਕੀ ਕਰਨਾ, ਇਹਨੂੰ ਪਤਾ ਹੀ ਆ ਵੀ ਆਪਾਂ ਇੱਥੇ ਆਏ ਆ ਘੁੰਮਣ ਐਮਸੀ।
ਹਾਂ ਇਤਰਾਜ਼ ਕਰਦੇ ਜੀ। ਕਿਹੜੇ ਕਿਹੜੇ ਮੋਟੇ ਮੋਟੇ ਤੁਰੇ ਫਿਰਦੀਆਂ।
ਲਓ ਜੀ, ਫੂਟੀ ਦੇ ਖਿਡਾਰੀਆਂ ਦੀ ਲੱਗੀ ਹੈ, ਬੁੱਤ ਬਣਾਇਆ, ਉਵੇਂ ਬਣਾਇਆ, ਕੋਈ ਖਿਡਾਰੀਆਂ ਦੇ ਨਾਮ ਨਹੀਂ ਗੇ। ਆਹ ਗੇਂਦ ਫੂ ਫੂਟੀ ਹੈ ਜੀ, ਥੱਲੇ ਹੀ ਪੜ੍ਹ ਸਕਦੇ ਤੁਸੀਂ ਕੀ ਲਿਖਿਆ। ਵੇਖੋ ਗਿਆ ਫੂਟੀ ਗਿਆ। ਚਲੋ ਜੀ ਅੱਗੇ ਫੋਟੋ ਲੈਣੀ ਹੈ ਨਾ ਸਾਰਿਆਂ ਦੀ। ਲਓ ਵੇਖੋ ਹੁਣ ਕਿੰਨੇ ਆ ਗਏ ਬਈ। ਵੇਖੋ ਜੀ ਦਰਸ਼ਕ ਵੇਖੋ, ਅੰਗਰੇਜ਼ਾਂ ਦੇ ਸੀ ਵਿਖਾਓ, ਅੰਗਰੇਜ਼ ਵਿਖਾਓ। ਲਓ ਜੀ ਵੇਖੋ ਅੰਗਰੇਜ਼।
Facing that point with me. If you do have a dining booking with us this afternoon, there is no additional line up or queue for dining bookings. Just simply join the back of the queue and you can head through for your dining booking here this afternoon. That's a reminder, if you do have a dining booking here at the M C C today, you can head join us in the queue and I promise it'll clear out in just minutes.
ਚੱਲ ਹੁਣ ਇੱਥੋਂ ਲੈ ਲਈਏ ਬਾ photo.
With these fast and efficient fandangled new security systems we have here at the M C C, you'll be through in seconds on your way to your dining booking here this afternoon.
ਵੇਖੋ ਜੀ photo.
Those that are joining us back in the queue, just need to head up this little uh, path here on the right-hand side and join the queue. And soon enough, the rest of these people will be through towards the gate here at
ਲਓ ਜੀ M C G cricket stadium ਦਾ ਆਪਾਂ ਮੇਨ ਗੇਟ ਤੇ ਆ ਗਏ ਆਪਾਂ। ਵੇਖੋ ਇੱਧਰ, ਇੱਧਰ ਰਸ਼ ਆਪਾਂ ਤੁਹਾਨੂੰ ਪਹਿਲਾਂ ਹੀ ਵਿਖਾਇਆ ਸੀ। ਇੱਧਰ ਵੇਖੋ ਜੀ ਸ਼ੇਨ ਵਾਰਨ, ਸ਼ੇਨ ਵਾਰਨ ਖਿਡਾਰੀ ਆ ਜਿਹੜਾ, ਉਹਦੀ ਆ ਬੁੱਤ ਲੱਗਿਆ ਆ। ਵੇਖੋ ਜੀ ਸ਼ੇਨ ਵਾਰਨ, ਇਹਦੇ ਬਾਰੇ ਆ ਲਿਖਿਆ, ਤੁਹਾਨੂੰ ਪੜ੍ਹ ਲਿਆ ਆਪਣੇ। ਇਹ ਖਿਡਾਰੀ ਤਾਂ ਵੈਸੇ ਹੁਣ ਪਿੱਛੇ ਜਿਹੇ ਇਹਦੀ ਮੌਤ ਹੋਈ ਹੈ। ਲਓ ਜੀ ਚਲੋ ਚਲੋ ਵੀ ਚੱਲੀਏ ਹੁਣ, ਬਹੁਤ ਹੋ ਗਿਆ ਹੈ। ਆਹ ਤਾਂ ਉਹ ਬੋਲੀ ਜਾਂਦਾ ਜਿਹੜਾ। ਲਓ ਜੀ ਜੌਨ ਕੋਲਮੈਨ, ਇਹ ਫੂਟੀ ਦਾ ਬਹੁਤ ਵੱਡਾ ਪਲੇਅਰ ਸੀ।
ਇਹ ਬਹੁਤ ਪਲੇਅਰ, ਵੱਡਾ ਪਲੇਅਰ ਸੀ।
ਹੈਗਾ ਹੁਣ ਕਿ ਨਹੀਂਗਾ?
ਨਹੀਂ, ਹੁਣ ਇਹ ਮਤਲਬ
ਰਿਟਾਇਰ ਹੋ ਗਿਆ, ਮਰ ਗਿਆ?
ਰਿਟਾਇਰ ਹੋ ਗਿਆ ਉੱਨੀ ਸੌ ਪੰਜਾਹ ਚ, ਇਹ ਮਰ ਗਿਆ, ਇਹ ਤਿਹੱਤਰ ਚ ਮਰ ਗਿਆ।
ਅੱਛਾ ਅੱਛਾ, ਵੇਖੋ ਜੀ ਫੂਟੀ ਦਾ ਫੂਟੀ ਦਾ ਖਿਡਾਰੀ ਸੀ ਇਹ ਬਹੁਤ ਵੱਡਾ, ਤੇ ਇਹਦੀ ਵੈਸੇ ਮੌਤ ਹੋ ਗਈ ਹੈ। ਲਓ ਜੀ ਇੱਥੇ ਦੋਵੇਂ ਖੇਡਾਂ ਹੁੰਦੀਆਂ, ਕ੍ਰਿਕਟ ਵੀ ਹੁੰਦਾ ਤੇ ਫੂਟੀ ਵੀ ਹੁੰਦੀ ਹੈ। ਫੂਟੀ ਖਿਡਾਰੀ ਪਿੱਛੇ ਇਹ ਅੰਗਰੇਜ਼, ਵੈ ਵੇ ਅੰਗਰੇਜ਼ ਇੱਥੇ ਸ਼ੁਦਾਈ ਹੋ ਜਾਂਦੇ। ਵੇਖੋ ਜੀ ਇੱਕ ਲੱਖ ਬੰਦੇ ਤੱਕ ਇੱਥੇ ਆਉਂਦੀਆਂ ਤੇ ਪੂਰੀ ਉਮੀਦ ਹੈ। ਇਹਦੀ ਕਪੈਸਿਟੀ ਵੀ ਇੱਕ ਲੱਖ ਹੈ ਇਸ ਕ੍ਰਿਕਟ ਸਟੇਡੀਅਮ ਦੀ। ਲਓ ਵੇਖੋ ਜੀ ਪਾਰਲੀਮੈਂਟ ਹਾਊਸ ਵਿਕਟੋਰੀਆ ਦਾ ਪਾਰਲੀਮੈਂਟ ਹਾਊਸ ਦੀ ਬਿਲਡਿੰਗ ਵੇਖਦੇ ਆਪਾਂ।
ਵਿਕਟੋਰੀਆ, ਵਿਕਟੋਰੀਆ।
ਉਹ ਬਾਹਲੀ ਵੱਡੀ ਬਿਲਡਿੰਗ ਸੀ ਆਪਣੇ ਦੀ, ਦੂਜੇ ਦੀ।
ਉਹ ਨੈਸ਼ਨਲ ਪਾਰਲੀਮੈਂਟ ਹੈ, ਇਹ ਤਾਂ ਸਟੇਟ ਪਾਰਲੀਮੈਂਟ ਹੈ।
ਇਹ ਸਟੇਟ ਦਾ ਹੈ ਨਾ, ਉਹ ਨੈਸ਼ਨਲ ਦਾ ਵੇਖਿਆ ਸੀ ਆਪਾਂ ਅੱਗੇ। ਸਟੇਟ ਦਾ ਪਾਰਲੀਮੈਂਟ, ਸਟੇਟ ਨੂੰ ਵੀ, ਸਟੇਟ ਵਾਲੇ ਨੂੰ ਪਾਰਲੀਮੈਂਟ ਕਹਿੰਦੇ ਆ।
ਹਾਂ, ਪਾਰਲੀਮੈਂਟ ਹਾਊਸ ਤਾਂ ਪਾਰਲੀਮੈਂਟ ਹਾਊਸ ਹੀ ਹੈ।
ਇਹ ਆਪਣੇ ਨਹੀਂ ਨਾ, ਵਿਧਾਨ ਸਭਾ ਆਪਣੇ ਹੁੰਦੀ ਹੈ। ਇਧਰ ਆਪਾਂ ਅੰਦਰ ਜਾਣਾ, ਬਾਹਰ ਗਏ। ਸਿਟੀ ਦੀਆਂ ਆਪਾਂ ਸ਼ਾਨਦਾਰ ਬਿਲਡਿੰਗਾਂ ਵੇਖ ਰਹੇ ਹਾਂ ਜੀ, ਬਹੁਤ ਉੱਚੀਆਂ ਤੇ ਸ਼ਾਨਦਾਰ ਬਿਲਡਿੰਗ। ਮੈਂ ਪਹਿਲੀ ਵਾਰ ਵੇਖ ਰਿਹਾ ਇਹੋ ਜਿਹੀਆਂ। ਵੇਖੋ ਜੀ, ਪਹਿਲਾਂ ਆਪਾਂ ਯੂਰੇਕਾ ਟਾਵਰ ਵੀ ਵੇਖਿਆ ਕਿ ਜਿਹੜਾ ਬਹੁਤ ਉੱਚਾ ਹੈ।
ਬਾਈ।
ਬੜਾ ਵਧੀਆ ਟਾਵਰ। ਵੇਖੋ ਜੀ, ਸਿਟੀ ਸੈਂਟਰ ਦੀ ਮਾ ਦੀ ਬਿਲਡਿੰਗ ਵੇਖੋ, ਬਿਲਡਿੰਗਾਂ ਸਿਟੀ ਸੈਂਟਰ ਦੀਆਂ ਵੇਖੋ ਜੀ। ਬਹੁਤ ਤਕੜਾ ਯਾਰ ਸੀਨ ਆ ਇੱਥੇ, ਹੈ ਨਾ? ਸਾਰਿਆਂ ਨਾਲੋਂ ਵਧੀਆ ਬਿਲਡਿੰਗਾਂ ਦਾ ਇੱਥੇ ਡਿਜ਼ਾਈਨ ਆ ਤੇ ਦਿਖ ਰਿਹਾ ਵਧੀਆ।
ਹੂੰ।
ਵੇਖੋ, ਲੈ ਵੇਖੋ ਜੀ ਜਨਤਾ ਉਹ ਲੰਘ ਵੀ ਬੋਲਦੀ ਆ। ਸਾਰੇ ਚੀਨੇ ਆ, ਸਾਰੇ ਚੀਨੇ ਸੀ ਬਈ।
ਸਿੱਧੀ ਜਿਹੜਾ ਪੈਸੇ ਵਾਲਾ ਜਿਹੜੇ ਫਿਰਦੀਆਂ ਆਪਣੇ ਘਰਾਂ 'ਚ ਵੀ ਇਹੋ ਜਿਹੀਆਂ ਹੁੰਦੀਆਂ।
ਤੇ ਉੱਥੇ ਹੈ
ਹੂੰ
ਸਿਟੀ ਬੱਸ ਨਹੀਂ, ਇਹ ਆਮ ਹੈ, ਪਬਲਿਕ ਆ, ਹੈ ਨਾ?
ਹੂੰ।
ਲੈ ਪਬਲਿਕ ਬੱਸ ਵੇਖੋ ਜੀ, ਇਸ ਤਰ੍ਹਾਂ ਦੀ ਇਹ, ਇਸੇ ਰੰਗ ਦੀ, ਇੱਕੋ ਰੰਗ ਹੈ ਇਹਨਾਂ ਦਾ ਮੈਲਬੌਰਨ ਦਾ।
ਰੰਗ ਆਹ ਬੱਸ ਦਾ ਹੈਗਾ, ਉਹ ਤਾਂ ਉੱਤੇ ਮਸ਼ਹੂਰੀਆਂ ਲੱਗੀਆਂ ਨਾ।
ਅੱਛਾ, ਰੰਗ ਇਹਨਾਂ ਦਾ ਇਹੋ ਹੀ ਹੈ
ਹੂੰ। ਨਾ ਐਲਿਜ਼ਬੈਥ ਤੋਂ ਪਹਿਲਾਂ ਵਿਕਟੋਰੀਆ ਸੀ ਉਹਦਾ ਨਾਮ।
ਜਿਹੜੀ ਪੁਰਾਣੀ ਸੀ ਹੈ।
ਹੂੰ।
ਐਲਿਜ਼ਬੈਥ ਸੈਕਿੰਡ ਕਾਹਤੋਂ ਲਿਖਿਆ ਇਹਦੇ ਇੰਨੀਆਂ ਕਿੰਨੀਆਂ ਕੁ ਇਹ?
ਇਹਦਾ ਮਤਲਬ ਜਿਵੇਂ ਉਹਦੀ ਕੁੜੀ ਦਾ ਨਾਂ ਕਰਕੇ ਪਤਾ ਨਹੀਂ ਇਹ ਪਾ ਹੀ ਲੈਂਦੇ ਸੀਗੇ, Queen, King George second, first, second, ਮਤਲਬ ਸੇਮ ਨਾਂ ਦੇ ਰੱਖ ਲੈਂਦੇ ਸੀਗੇ, ਫਸਟ ਸੈਕਿੰਡ ਦੇ।
ਨਹੀਂ ਨਹੀਂ ਸਾਂ ਅੱਗੇ ਵੀ ਇੱਕ ਕੁੜੀ ਦਾ ਨਾਮ ਵੀ, ਇਹਦਾ ਮਤਲਬ ਤੇਰੇ ਕਹਿਣ ਦਾ ਭਾਵ ਆ ਵੀ ਅੱਗੇ ਵੀ ਇਹਦਾ ਨਾਂ ਐਲਿਜ਼ਾਬੈਥ ਲਿਖਿਆ ਸੀ, ਇਹ ਸੈਕਿੰਡ ਹੈ।
ਹੈਂ।
ਇਹ ਦੋ ਨਾਂ ਇੱਕੋ ਜਗ੍ਹਾ ਤੋਂ ਰੱਖਦੇ ਸੋਰੇ
ਹਾਂ, ਇਹ ਐਂ ਕਰਦੇ ਆ ਕੁੱਤੇ, ਐਂ ਕਰਦੇ ਆ ਇਹ।
ਹੈਂ? ਆਹੋ, ਐਵੇਂ ਤਾਂ ਸੈਕਿੰਡ ਲਿਖਣ ਦੀ ਲੋੜ ਨਹੀਂ।
ਹੂੰ।
ਹੂੰ ਹੁਣ ਆਪਾਂ ਦੇਈਏ ਆਹ ਬਿਲਡਿੰਗ ਦਾ ਆਪਾਂ ਵਿਊ ਲਿਆ ਹੈ ਨਾ। ਇਹਨੂੰ ਛੋਟਾ ਕਰ ਲਾ, ਇਹਨੂੰ ਜ਼ੂਮ ਕਰਕੇ ਜ਼ੂਮ ਕਰਕੇ ਲਿਆ, ਛੋਟਾ ਕਰਕੇ ਨਾ। ਲੈ ਜੀ,
ਘੁੰਮ ਕੇ ਆਉਣੇ ਆ।
ਆਹ ਪਤਾ ਨਹੀਂ ਕਿੰਨਾ ਕੁ ਜਿਹੜਾ ਹੁਜਕਾ ਵੱਜਦਾ, ਕਿੰਨਾ ਕੁ ਆਊਗਾ ਇਹਦੇ ਵਿੱਚ, ਮਸ਼ੀਨ 'ਚ ਪਤਾ ਲੱਗੂ ਹੈ ਨਾ।
ਇੰਨਾ ਨਹੀਂ ਹੁੰਦਾ ਵਾ,
ਉੱਤੋਂ ਹੀ ਆਉਣਾ ਪੈਣਾ ਘੁੰਮ ਕੇ।
ਘੁੰਮਣਾ ਪੈਣਾ ਤਾਂ ਦੂਜੇ ਪਾਸੇ ਜਾਣਾ ਸੀ ਤਾਂ ਉਹ ਰਾਹ ਬੰਦ ਨਹੀਂ ਸੀਗਾ।
ਹੂੰ
ਇੱਦਾਂ ਉਹ ਕਹਿੰਦਾ ਮੈਨੂੰ, ਮੈਂ ਤਾਂ ਬਣਾਉਣਾ ਹੀ ਆ, ਮੈਨੂੰ ਨਹੀਂ ਪਤਾ।
ਹਾਂ,
ਫਿਰ ਉਹਨੇ ਉਹਦੇ ਨਾਲ ਗੱਲ ਕਰਕੇ ਵੀ ਤੈਨੂੰ ਵੀ ਮੈਂ ਤੇਰਾ ਬਰਗਰ ਮਤਲਬ ਵੇਚੂੰਗਾ ਤੇ ਤੈਨੂੰ ਮੈਂ ਹਿੱਸਾ ਦੇ ਦੂੰ ਵਿੱਚੋਂ।
ਪੈਸੇ ਦੇ ਦੇ। ਹਾਂ ਹਾਂ,
ਉਹਨੇ ਮੁੜ ਕੇ ਬਾਅਦ ਚ ਲੈ ਲਿਆ। ਉਹ ਕਹਿੰਦੇ ਹੁਣ ਫਰੈਂਚਾਈਜ਼ੀਆਂ ਸਾਰੀਆਂ ਮੈਕਡੋਨਲਡ ਦੇ ਨਾਂ ਤੇ, ਕਿੰਨੀਆਂ ਦੁਨੀਆ ਦੀ ਸਭ ਤੋਂ ਜ਼ਿਆਦਾ, ਸਭ ਤੋਂ ਵੱਡੀ ਚੇਨ ਆ ਦੁਨੀਆ ਦੇ ਵਿੱਚ ਇਹ।
ਉਹ ਉਹਨੂੰ ਫਿਰ ਕੀ ਦਿੱਤਾ ਸਾਲੇ ਨੂੰ?
ਉਹਨੂੰ ਕੋਈ ਰਾਇਲਟੀ ਦੇਤੀ ਉਹਨੇ ਕਮਿਸ਼ਨ ਵਿੱਚੋਂ ਜਿਹੜਾ ਕੋਈ ਦਿੱਤਾ
ਉਹ ਤੋਂ ਬਾਅਦ ਉਹਨੂੰ ਝੱਗਾ ਚੱਕਤਾ ਉਹਨਾਂ ਨੇ।
ਹਾਂ, ਮੂਵੀ ਬਣੀ ਵੀ ਆ ਇੱਥੇ।
ਅੱਛਾ,
ਹੂੰ।
ਉਹ ਮਸਾਲੇ ਮਸੂਲੇ ਪਾਏ ਗਏ, ਉਹਨੇ ਡਿਜ਼ਾਈਨ ਕੀਤਾ ਸਾਰਾ ਕੁਛ।
ਕੁਛ ਨਹੀਂ ਕੀਤਾ ਉਹਨੇ, ਉਹਨੇ ਤਾਂ ਬਣਿਆ ਬਣਾਇਆ ਆ। ਉਹਨੇ ਤਾਂ ਸਿਰਫ ਉੱਥੇ ਜਿਹਨੇ ਬਣਾਇਆ ਨਾ, ਉਹ ਉਹ- ਉਹ ਬਣਾਇਆ ਤਾਂ ਉਹਨੇ ਹੀ ਆ, ਰੈਸਪੀ ਤਾਂ ਉਹੀ ਆ।
ਇਹ ਨਹੀਂ, ਜਿਹੜੇ ਬੰਦੇ ਨੇ ਪਹਿਲਾਂ ਜਿਹੜਾ ਜਨਮਦਾਤਾ ਉਹਦਾ
ਇਹ ਜਿਹੜੇ ਬੰਦੇ ਨੇ ਫੈਲਾਇਆ ਉਹਨੇ ਉਹਨੇ ਉਹਨੂੰ ਪੁੱਛਿਆ ਵੀ ਤੂੰ ਮਤਲਬ ਵੀ ਇੱਥੇ ਜਦੋਂ ਉਹਨੂੰ ਵੇਖਿਆ ਵੀ ਭੈਣ ਚੋਦ ਇਹਦਾ ਆਈਡੀਆ ਹੀ ਬੜਾ ਵਧੀਆ ਵੀ ਇੱਥੋਂ ਚੱਕੋ ਤੇ ਬ- ਖਾਓ ਤੇ ਵੀ ਕੋਈ ਭਾਂਡਾ ਨਹੀਂ ਧੋਣਾ, ਕੁਛ ਨਹੀਂ ਧੋਣਾਗਾ।
ਫਲਾਇਆ ਹੋਣਾ ਉਹਨੇ ਦਿਮਾਗ ਤੋਂ। ਹਾਂ,
ਉਹਨੇ ਮੁੜ ਕੇ ਉਹਦੇ ਨਾਲ ਗੱਲ ਕੀਤੀ ਵੀ ਮੁੜ ਕੇ ਫਿਰ ਗਾਂਹ ਉਹਨੇ ਫੈਲਾਇਆ, ਮਤਲਬ ਉਹਨੇ ਜਿਹੜੀਆਂ ਫਰੈਂਚੀਆਂ ਗਾਂਹ ਖੋਲ੍ਹ ਲਈਆਂ।
ਉਹਨੇ ਲੈ ਲਿਆ ਉਦੋਂ ਸਾਰਾ, ਪੈਸੇ ਦੇ ਕੇ ਕੁਛ ਨਾ ਕੁਛ।
ਹਾਂ, ਉਹ ਤੋਂ ਲੈ ਲਿਆ ਬਸ ਬਸ।
ਪੈਸੇ ਕਿਹੜੇ ਦਿੱਤੇ ਉਹਨੇ ਸਾਲੇ ਨੇ? ਦਿੱਤੇ ਨਹੀਂ ਹੋਣੇ।
ਪੈਸੇ ਤਾਂ ਚਲੋ ਉਹਨੇ ਦਿੱਤੇ ਹੋਣਗੇ ਜਿਹੜੇ ਦਿੱਤੇ ਆ ਪਰ।
ਉਹਨੇ ਆਖਣਾ ਚੱਲ ਦੇ ਦੇ ਜਿਹੜੇ ਹੈਗੇ ਚਾਰ।
ਹੂੰ।
ਉਹਦਾ ਨਾਂ ਜਿਹੜਾ ਲਾਇਆ ਪਿਆ, ਉਹ ਜਿਹੜੀ ਟੋਪੀ ਜਿਹੀ ਵਾਲਾ ਕੌਣ ਆ? ਉਹ ਹੈ ਕਿ ਜਿਹੜਾ ਜਿਹਨੇ ਫਲਾਇਆ?
ਨਹੀਂ, ਉਹ ਤਾਂ ਕੇ ਐਫ ਸੀ ਵਾਲਾ, ਟੋਪੀ ਵਾਲਾ ਤਾਂ
ਕੇ ਐਫ ਸੀ ਵਾਲਾ ਸੱਚ, ਉਹ ਕੇ ਐਫ ਸੀ ਵਾਲਾ ਹੈ।
ਉਹਦਾ ਕ- ਕ- ਕਰਨਲ ਆ ਨਾ ਉਹ ਕੇ ਐਫ ਸੀ ਵਾਲਾ। ਉਹਦਾ ਬੁੜਾ ਸੀ ਚੌਂਹਠ ਪੈਂਹਠ ਸਾਲਾਂ ਦਾ ਰਿਟਾਇਰ, ਵੇਖ ਲਓ। ਉਹਨੇ ਪੈਂਹਠ ਕੇ ਚੌਂਹਠ ਪੈਂਹਠ ਸਾਲਾਂ ਦੇ ਵਿੱਚ ਜਾ ਕੇ ਉਹਨੇ ਉਸ ਉਮਰ ਦੇ ਵਿੱਚ ਜਾ ਕੇ ਕੇ ਐਫ ਸੀ ਚਲਾਇਆ ਰੇ।
ਉਹਨੇ ਕੇ ਐਫ ਸੀ ਚਲਾਤਾ ਫਿਰ। ਉਹ ਆਪ ਸਾਲਾ ਰਾਟ ਕੱਢੀ ਜਾਂਦਾ।
ਹਾਂ, ਉਹ ਬੜਾ ਮਸ਼ਹੂਰ ਆ ਹੁਣ ਦੇਖ ਲਓ।
ਲੈਟ ਲਾ ਲਾ, ਮੈਂ ਤਾਂ ਚੱਲਿਆ ਸੀ।
ਹੂੰ ਬੂਟਾ ਸਿੰਘ ਮੈਕਡੋਨਲਡ ਦੀ ਗੱਲ ਕਰ ਰਿਹਾ ਸੀ। ਇੱਕ ਆਮ ਜਿਹੇ ਬੰਦੇ ਨੇ ਰੈਸਪੀ ਬਣਾਈ ਸੀਗੀ ਮੈਕਡੋਨਲਡ ਦੀ, ਅਤੇ ਹੋਰ ਇੱਕ ਬੰਦੇ ਨੇ, ਵੱਡੇ ਵਪਾਰੀ ਨੇ ਉਹ ਖਰੀਦ ਲਈ, ਅਤੇ ਉਦੋਂ ਬਾਅਦ ਉਹ ਵੇਖੋ ਕਿੱਥੇ ਤੇ ਕਿੱਥੇ ਗਿਆ ਕੰਮ। ਉਹ ਵੇਖੋ ਜੀ ਸਾਹਮਣੇ ਜਾਂਦੀ ਮੈਟਰੋ। ਮੈਟਰੋ ਚੱਲਦੀਆਂ ਇੱਥੇ, ਮੈਟਰੋ ਰੇਲ ਗੱਡੀ ਹੈ, ਟਰੈਮ ਨਹੀਂ ਗੀ।
ਮੈਟਰੋ ਮੈਟਰੋ ਰੇਲ ਗੱਡੀ ਮੈਟਰੋ ਹੀ ਆ। ਨਹੀਂ ਨਹੀਂ, ਮੈਟਰੋ ਆ, ਟ੍ਰੈਮ ਤਾਂ ਸੜਕਾਂ ਤੇ।
ਟਰੈਮ ਸੜਕਾਂ 'ਤੇ ਚੱਲਦੀ ਹੈ। ਅੱਛਾ, ਇੱਕ ਹੋਰ ਆ ਗਈ।
ਇੱਥੇ ਤਾਂ ਰੁਕੀਆਂ ਰਹੀਆਂ ਫਲਿੰਡਰ ਸਟਰੀਟ ਤੋਂ ਤਾਂ
ਲੈ, ਫਲਿੰਡਰ ਸਟਰੀਟ ਹੈ, ਉੱਥੋਂ ਆਈਆਂ ਹੈ ਰੇਲ ਰੇਲਵੇ ਸਟੇਸ਼ਨ ਨੂੰ।
ਆ ਫਲਿੰਡਰ ਸਟਰੀਟ ਨੂੰ ਚੱਲੀਆਂ ਇੱਧਰ ਫਲਿੰਡਰ ਸਟਰੀਟ ਆ।
ਅੱਛਾ ਅੱਛਾ, ਲਾਈਟਾਂ ਜਗ ਪਈਆਂ ਵੀ ਰਾਤ ਹੋ ਗਈ। ਲਓ ਜੀ, ਆਪਾਂ ਫਿਰ ਰਹੇ ਹਾਂ ਸਿਟੀ ਮੈਲਬੌਰਨ। ਇੱਥੇ ਆਪਾਂ ਹੁਣ ਯੂਰੇਕਾ ਟਾਵਰ ਦੇ ਨੇੜੇ ਫਿਰਦੇ ਹਾਂ। ਯੂਰੇਕਾ ਟਾਵਰ ਦੇ ਆਪਾਂ ਉੱਪਰ ਗਏ ਸੀਗੇ, ਜਿਹੜਾ ਕਿ ਅਠਾਸੀ ਮੰਜ਼ਿਲਾ ਇੱਕ ਹਜ਼ਾਰ ਫੁੱਟ ਉੱਚਾ ਸੀਗਾ। ਉਹਦੇ ਵਿੱਚ ਆਪਾਂ ਡੈਕ ਬਣਿਆ ਸੀ, ਸਕਾਈ ਡੈਕ ਕਹਿੰਦੇ, ਉੱਥੇ ਆਪਾਂ ਉਹਨੂੰ ਵੇਖ ਕੇ ਆਏ ਸੀ। ਉਸ ਦਿਨ ਰਾਤ ਨੂੰ ਸੀ। ਆਪਾਂ ਅੱਜ ਉਹਦੇ ਥੱਲੜੇ ਪਾਸਿਓਂ ਵੇਖਾਂਗੇ ਵੀ ਜਿਹੜਾ ਡੱਬਾ ਬਾਹਰ ਨਿਕਲਦਾ, ਜਿਹਦੇ ਵਿੱਚ ਆਪਾਂ ਨੂੰ ਬਿਠਾਉਂਦੇ ਹਰੇਕ ਨੂੰ, ਉਹਦੀ ਆਪਾਂ ਫੋਟੋ ਲੈਣ ਦੀ ਕੋਸ਼ਿਸ਼ ਕਰਾਂਗੇ। ਵੇਖਦੇ ਹਾਂ। ਆਪਾਂ ਪਾਰਕਿੰਗ ਭਰ ਰਹੇ ਹਾਂ। ਪਾਰਕਿੰਗ ਦਾ ਬੜਾ ਇੱਥੇ ਰੌਲਾ, ਪਾਰਕਿੰਗ ਮਿਲਦੀ ਨਹੀਂ, ਜੇ ਮਿਲਦੀ ਹੈ ਦੂਰ ਮਿਲਦੀ ਹੈ, ਫਿਰ ਉੱਥੇ ਫੁੱਲ ਹੁੰਦੀ ਹੈ। ਲਓ ਜੀ, ਆਪਾਂ ਮਾਰ ਮੂਰ ਕੇ ਗੇੜਾ ਵੇਖਦੇ ਹਾਂ ਹੁਣ ਅੱਗੇ। ਆ ਜਾਂਦੀ ਜੀ ਟਰੈਮ। ਇਹ ਸੜਕ ਦੇ ਵਿਚਾਲੇ ਲਾਈਨ ਬਣੀ ਹੁੰਦੀ, ਉੱਥੇ ਚੱਲਦੀ ਹੈ। ਇੱਧਰ ਨੂੰ ਮੁੜਨਾ ਵਾ,
ਉਹ ਕੋਲ ਯੂਰੇਕਾ ਟਾਵਰ ਦੇ ਕੋਲ ਨਹੀਂ ਜਾਣਾ ਆਪਾਂ।
ਉੱਥੇ ਉਹ ਹੀ ਖੜਾ ਲਈ, ਉੱਥੇ ਫੋਟੋ ਖਿੱਚਣੀ ਆਪਾਂ ਮਾੜੀ ਜੀ
ਦੇਖਦੇ ਆ, ਕੋਈ ਨਹੀਂ।
ਯੂਰੇਕਾ ਟਾਵਰ ਦੀ।
ਯੂਰੇਕਾ ਟਾਵਰ ਦੀ ਫੋਟੋ ਖਿਚਾ ਦਿੰਦਾ ਕਿੰਨੀ ਆਉਂਦਾ ਤੁਹਾਨੂੰ।
ਡੈਕ ਤਾਂ ਨਹੀਂ ਦਿੰਦਾ।
ਡੈਕ ਵਿਖਾਵਾਂਗੇ। ਯੂਰੇਕਾ ਟਾਵਰ ਆਪਣਾ ਲੈਫਟ ਤੇ, ਅਸਾਂ ਇੱਧਰ ਮੁੜਨਾ ਯਾਰ ਪਤਾ।
ਆਓ ਆਈ ਯੂਰੇਕਾ ਟਾਵਰ ਹੈ,
ਯੂਰੇਕਾ ਟਾਵਰ ਤਾਂ ਉੱਧਰ ਆ।
ਆਓ ਸਾ
ਹਾਂਜੀ ਹਾਂਜੀ,
ਆਹ ਲਓ ਜੀ, ਸਾਹਮਣੇ ਯਾਰਕ ਟਾਵਰ, ਜਿਹਦੇ ਉੱਤੇ ਲਿਖਿਆ ਪਿਆ, ਪਿੱਤਲ ਜਿਹਾ ਬਣਿਆ ਪਿਆ। ਯੂਰੇਕਾ ਟਾਵਰ ਬਹੁਤ ਮਸ਼ਹੂਰ ਹੈ ਇੱਥੇ ਨਾ।
ਆਹ ਹੁਣ ਬੰਦ ਕਰ ਦੋ ਨਾ ਤੁਸੀਂ, ਹਜੇ ਇੱਥੇ ਨਾ ਬਣਾਓ। ਕੋਈ ਨਹੀਂ, ਯੂਰੇਕਾ ਟਾਵਰ ਕੋਲ ਠੱਲਾਂਗੇ ਆਪਾਂ ਉੱਥੇ, ਤੁਸੀਂ ਤਾਰੂੰਗਾ ਮੈਂ ਤੁਹਾਨੂੰ, ਤੁਸੀਂ
ਹੂੰ ਬਣਾ ਕੇ ਮੈਂ ਆਪਾਂ ਯੂਰੇਕਾ ਟਾਵਰ ਦੇ ਥੱਲੇ ਖੜ੍ਹੇ ਹਾਂ। ਵੇਖੋ, ਉਹ ਕਾਲਾ ਕਾਲਾ ਜਿਹੜਾ ਸੀਸਿਆਂ ਵਾਲਾ ਡੱਬਾ ਦਿਸਦਾ ਹੈ, ਤਿੰਨ ਮੀਟਰ ਲੰਮਾ ਅਤੇ ਦੋ ਢਾਈ ਦੋ ਕੁ ਮੀਟਰ ਉਹ ਚੌੜਾ ਹੋਊਗਾ ਅਤੇ ਬਾਹਰ ਨਿਕਲਿਆ ਪਿਆ। ਇਹਦੇ ਵਿੱਚ ਸਾਰੇ ਬੰਦਿਆਂ ਨੂੰ ਬਿਠਾ ਕੇ ਬਾਹਰ ਬਿਲਡਿੰਗ ਤੋਂ ਕੱਢ ਦਿੰਦੇ। ਅਠਾਸੀ ਬਿਲਡਿੰਗਾਂ ਉੱਚਾ ਹੈ ਅਤੇ ਇੱਕ ਹਜ਼ਾਰ ਮੀਟਰ, ਇੱਕ ਹਜ਼ਾਰ ਫੁੱਟ, ਸੌਰੀ, ਇੱਕ ਹਜ਼ਾਰ ਫੁੱਟ ਉਚਾਈ 'ਤੇ ਹੈ। ਲਓ ਜੀ, ਆਪਾਂ ਵੇਖ ਰਹੇ ਹਾਂ, ਉਹ ਸਾਹਮਣੇ ਉਹਦੀ ਛਾਂ ਪੈ ਰਹੀ ਹੈ, ਉਹ ਕਾਲੇ ਰੰਗ ਦਾ।
ਇਹਦੇ ਵਿੱਚ ਬਿਠਾਉਂਦੇ ਆ, ਇੱਥੇ ਕਾਫੀ ਚਿਰ ਖੜ੍ਹਾ ਕੇ ਵਿੱਚ ਫਿਰ ਫੋਟੋ ਵਗੈਰਾ ਲੈਂਦੇ ਆ। ਅੱਗੇ ਤੁਹਾਨੂੰ ਵਿਖਾਇਆ ਸੀ ਉੱਥੇ ਫੋਟੋ ਖਿੱਚ ਕੇ ਤੇ ਤੁਹਾਨੂੰ ਇੱਕ ਪਿਛਲੇ ਆਪਾਂ ਵਲੋਗ ਵਿੱਚ ਇਹਦਾ ਬਣਾਇਆ ਅੰਦਰ ਦੀ, ਹੁਣ ਆਪਾਂ ਬਾਹਰ ਦੀ ਵਿਖਾ ਰਹੇ ਹਾਂ ਤੁਹਾਨੂੰ। ਲਓ ਵੇਖੋ ਜੀ, ਪੂਰਾ ਐਂ ਦਿਸ ਰਿਹਾ ਸਹੀ। ਉਹ ਵੇਖੋ ਝਮਕੇ ਵੱਜੇ ਜਾਂਦੇ ਵਿੱਚ।
ਜਿਹੜਾ ਉਹ ਹੁਣ ਨਾਲੋਂ ਝਮੱਕੇ ਜਿਹੇ ਮਾਰੀ ਜਾਂਦਾ ਤੇ ਵਿੱਚ ਮਾਰ ਕੇ ਝਮੱਕੇ ਨਹੀਂ ਮਾਰਦਾ ਸੀਗਾ।
ਹਾਂ,
ਉਹ ਲਾਈਟਾਂ ਜੀਆਂ, ਉਹ ਹੁਣ ਝਮੱਕੇ ਮਾਰੀ ਜਾਂਦਾ।
ਅੱਛਾ, ਦੇਖਦਾ ਇਹ ਝਮੱਕੇ ਮਾਰਦਾ।
ਹਾਂ, ਨਹੀਂ ਨਹੀਂ, ਮੈਂ ਉਹ ਬੰਦ ਕਰਦਾ, ਵੇਖਾਂਗੇ।
ਚੱਲ ਜ਼ੂਮ ਕੱਟ ਦੇ ਹੁਣ ਫਿਰ।
ਉਹ ਤਾਂ ਨਹੀਂ ਨਹੀਂ, ਮੋਬਾਈਲ ਨਹੀਂ ਡਿੱਗਦਾ, ਨਹੀਂ ਧੌਣ ਭਾਵੇਂ ਥੱਕ ਜੇ।
ਤੇ ਦੇਖਣਾ ਮੈਂ ਮੋਬਾਈਲ ਤੇਰਾ, ਮੈਨੂੰ ਨਹੀਂ ਪਤਾ ਲੱਗਾ ਵੀ ਕਿਹੜੀ ਗੇਮ।
ਉਹ ਦੇਖੋ ਜੀ, ਡੱਬਾ ਅੰਦਰ ਚਲਾ ਗਿਆ ਹੈਗਾ। ਜਦੋਂ ਅੰਦਰ ਚਲਾ ਗਿਆ ਤਾਂ ਉੱਥੇ ਪਤਾ ਨਹੀਂ ਲੱਗਣਾ ਆਪਾਂ ਨੂੰ ਵੀ ਇੱਥੇ ਡੱਬਾ ਖੁੱਲਿਆ ਸੀਗਾ। ਲਓ ਜੀ, ਲਓ ਜੀ, ਡੱਬਾ ਅੰਦਰ ਚਲਾ ਗਿਆ। ਡੱਬਾ ਹੋ ਗਿਆ ਬੰਦ।
ਚੱਲਦੀ ਭਾਰੀ ਟ੍ਰੈਫਿਕ ਵਿੱਚ ਆਪਾਂ ਡੱਬਾ ਨਿਕਲਦਾ ਜਿਹੜਾ ਬਾਹਰ ਯੂਰੇਕਾ ਟਾਵਰ ਦਾ ਸਕਾਈ ਡੈਕ ਨਿਕਲਦਾ ਵੇਖਿਆ। ਜਾਂ ਵੇਖੋ ਜੀ ਕਿੱਡੀ ਵੱਡੀ ਉੱਚੀ ਬਿਲਡਿੰਗ। ਮੈਲਬੌਰਨ ਸਿਟੀ ਦੀਆਂ ਵੱਡੀਆਂ ਤੇ ਉੱਚੀਆਂ ਲੰਮੀਆਂ ਇਮਾਰਤਾਂ ਤੇ ਨਾਲ ਫੂਟੀ ਗੇਮ ਵੇਖ ਕੇ ਮੈਨੂੰ ਉਮੀਦ ਹੈ ਕਿ ਤੁਹਾਨੂੰ ਇਹ ਵਲੌਗ ਬਹੁਤ ਵਧੀਆ ਲੱਗਿਆ ਹੋਊਗਾ। ਜੇਕਰ ਇਹ ਵਲੌਗ ਵਧੀਆ ਲੱਗਿਆ ਹੋਵੇ ਤਾਂ ਲਾਈਕ ਸ਼ੇਅਰ ਜ਼ਰੂਰ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਮਿਲਦੇ ਹਾਂ ਜੀ ਅਗਲੇ ਨਵੇਂ ਵਲੌਗ ਵਿੱਚ। ਮਿਹਰਬਾਨੀ, ਸ਼ੁਕਰੀਆ, ਰੱਬ ਰਾਖਾ।